ਅੱਜ ਆਪਾਂ ਬਣਾਵਾਂਗੇ ਗੋਲੇ ਤੇ ਇਹ ਗੋਲੇ ਦੋ ਤਰ੍ਹਾਂ ਨਾਲ ਬਣਾ ਕੇ ਤਿਆਰ ਕਰਾਂਗੇ। ਪਹਿਲੇ ਗੋਲਿਆਂ ਲਈ ਇੱਥੇ ਮੈਂ ਚਾਰ ਸੌ ਗ੍ਰਾਮ ਇਮਲੀ ਲਈ ਹੈ ਤੇ ਇਹਨਾਂ ਨੂੰ ਗਰਮ ਪਾਣੀ ਵਿੱਚ ਭਿਉਂ ਦਿੱਤਾ ਹੈ। ਅੱਧੇ ਘੰਟੇ ਬਾਅਦ ਇਹਨਾਂ ਨੂੰ ਆਪਾਂ ਹੱਥਾਂ ਨਾਲ ਮਲ-ਮਲ ਕੇ ਛਾਣ ਲਵਾਂਗੇ ਤੇ ਇਹਨੂੰ ਵੱਡੀ ਛਾਨਣੀ ਦੇ ਨਾਲ ਛਾਨਾਂਗੇ, ਕਿਉਂਕਿ ਬਰੀਕ ਛਾਨਣੀ ਦੇ ਵਿੱਚ ਚੰਗੀ ਤਰ੍ਹਾਂ ਛਾਨੀ ਨਹੀਂ ਜਾਂਦੀ। ਤੇ ਚਮਚ ਦੀ ਸਹਾਇਤਾ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਛਾਣ ਲੈਣਾ। ਹੁਣ ਇਹਦੇ ਵਿੱਚ ਪਾ ਦਿਆਂਗੇ ਖੰਡ, ਨਮਕ, ਗਰਮ ਮਸਾਲਾ ਤੇ ਲਾਲ ਮਿਰਚਾਂ ਤੇ ਇਹਨਾਂ ਨੂੰ ਹਿਲਾ ਕੇ ਆਪਾਂ ਗੈਸ ਦੇ ਉੱਪਰ ਰੱਖ ਦਿਆਂਗੇ ਤੇ ਇਹਨਾਂ ਨੂੰ ਹੌਲੀ-ਹੌਲੀ ਲਗਾਤਾਰ ਹਿਲਾਉਂਦੇ ਹੋਏ ਗਾੜਾ ਹੋਣ ਤੱਕ ਪਕਾ ਲਵਾਂਗੇ। ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ, ਛੱਡ ਕੇ ਨਹੀਂ ਜਾਣਾ। ਤੇ ਦੇਖੋ, ਗਾੜਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਇਹ ਆਪਣਾ ਬੈਟਰ ਬਣ ਕੇ ਤਿਆਰ ਹੋ ਗਿਆ। ਠੰਡਾ ਹੋਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਸਖਤ ਹੋ ਜਾਂਦਾ। ਦੇਖੋ, ਇਹ ਕਿੰਨਾ ਵਧੀਆ ਬੈਟਰ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਇਹਨੂੰ ਆਪਾਂ ਗੋਲੇ ਬਣਾ ਲਵਾਂਗੇ। ਹੱਥਾਂ ਨੂੰ ਤੇਲ ਜਾਂ ਘਿਓ ਜ਼ਰੂਰ ਲਗਾ ਲੈਣਾ। ਤੇ ਇਸ ਤਰ੍ਹਾਂ ਗੋਲੇ ਵੱਟ ਕੇ ਇਹਨਾਂ ਨੂੰ ਆਪਾਂ ਪੀਸੀ ਖੰਡ ਵਿੱਚ ਲਬੇੜ ਲਵਾਂਗੇ ਤੇ ਇਹਨਾਂ ਨੂੰ ਰੱਖਦੇ ਜਾਵਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਗੋਲੇ ਤਿਆਰ ਕਰ ਲੈਣੇ ਨੇ। ਲਓ ਜੀ, ਗੋਲੇ ਆਪਣੇ ਬਣ ਕੇ ਤਿਆਰ ਨੇ। ਚੈੱਕ ਕਰਕੇ ਦੱਸਿਓ ਖਾ ਜਰਾ ਕਿੱਦਾਂ ਦੇ ਬਣੇ। ਦੂਸਰੀ ਤਰ੍ਹਾਂ ਦੇ ਗੋਲੇ ਕੱਚੇ ਅੰਬਾਂ ਦੇ ਬਣਾਵਾਂਗੇ ਤੇ ਇਹ ਗੋਲੇ ਵੀ ਬਹੁਤ ਵਧੀਆ ਬਣਦੇ ਹਨ। ਇਹਦੇ ਲਈ ਮੈਂ ਇੱਕ ਕਿਲੋ ਕੱਚੇ ਅੰਬ ਲਏ ਹਨ ਤੇ ਇਹਨਾਂ ਨੂੰ ਛਿੱਲ ਲਿਆ ਏ। ਛਿੱਲ ਕੇ, ਕੱਟ ਕੇ ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲਵਾਂਗੇ। ਤੇ ਹੁਣ ਤੜਕੇਦਾਨੀ ਵਿੱਚ ਦੋ ਚਮਚ ਦੇਸੀ ਘਿਓ ਪਾ ਕੇ ਥੋੜੀ ਜਿਹੀ ਹਿੰਗ ਪਾ ਦਿੱਤੀ ਹੈ ਤੇ ਸਾਰਾ ਬੈਟਰ ਆਪਾਂ ਪਾ ਦਿੱਤਾ ਤੇ ਨਾਲ ਹੀ ਤਿੰਨ ਸੌ ਗ੍ਰਾਮ ਗੁੜ ਵੀ ਪਾ ਦਿੱਤਾ। ਤੇ ਹੁਣ ਇਹਨੂੰ ਮੀਡੀਅਮ ਸੇਕ ਤੇ ਪਕਾਵਾਂਗੇ ਤੇ ਨਾਲ ਹੀ ਇਹਦੇ ਵਿੱਚ ਕਾਲਾ ਨਮਕ, ਜੀਰਾ ਪਾਊਡਰ, ਕਾਲੀ ਮਿਰਚ, ਆਮਚੂਰ ਪਾਊਡਰ ਤੇ ਗਰਮ ਮਸਾਲਾ ਵੀ ਪਾ ਦਿੱਤਾ। ਤੇ ਹੁਣ ਇਸੇ ਤਰ੍ਹਾਂ ਹੀ ਹਿਲਾਉਂਦੇ ਹੋਏ ਆਪਾਂ ਪਕਾਉਂਦੇ ਰਹਿਣਾ ਗਾੜਾ ਹੋਣ ਤੱਕ। ਤੇ ਗਾੜਾ ਹੋ ਰਿਹਾ। ਤੇ ਲਓ ਜੀ, ਇਹ ਗਾੜਾ ਹੋ ਚੁੱਕਿਆ ਤੇ ਹੁਣ ਇਹ ਠੰਡਾ ਹੋਣ ਤੋਂ ਬਾਅਦ ਹੋਰ ਵੀ ਜ਼ਿਆਦਾ ਗਾੜਾ ਹੋ ਜਾਂਦਾ। ਤੇ ਹੱਥਾਂ ਨੂੰ ਤੇਲ ਜਾਂ ਘਿਓ ਲਗਾ ਕੇ ਇਹਨੂੰ ਆਪਾਂ ਫਿਰ ਤੋਂ ਗੋਲੇ ਬਣਾ ਲਵਾਂਗੇ ਤੇ ਲਬੇੜ ਲਵਾਂਗੇ ਪੀਸੀ ਖੰਡ ਦੇ ਨਾਲ। ਤੇ ਇਸੇ ਤਰ੍ਹਾਂ ਹੀ ਸਾਰੇ ਗੋਲੇ ਆਪਾਂ ਬਣਾ ਲਏ ਨੇ। ਲਓ ਜੀ, ਇਹਨੂੰ ਵੀ ਚੈੱਕ ਕਰਿਓ। ਨਹੀਂ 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 ਨਹੀਂ, ਇਹਨੂੰ ਤਾਂ ਮੈਂ ਖੁਦ ਹੀ ਚੈੱਕ ਕਰਾਂਗੀ।